ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਿਮਰਨ ਲੁਧਿਆਣਵੀ ਦੁਆਰਾ ਲਿਖੀ ਗਈ ਕਹਾਣੀ ਰੰਗ ਦੀ ਸਾਵਲੀ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਇੰਨੇ ਨੂੰ ਇੱਕ ਕੜਕਵੀਂ ਜਿਹੀ ਆਵਾਜ਼ ਸਾਰਿਆਂ ਦੇ ਕੰਨੀਂ ਪਈ। ਇਹ ਆਕਾਸ਼ ਸੀ। ਸਭ ਉਸ ਨੂੰ ਹੈਰਤ ਭਰੀਆਂ ਨਜ਼ਰਾਂ ਨਾਲ ਵੇਖ ਰਹੇ ਸਨ। ਉਹ ਇਸ ਵਕਤ ਕਾਫੀ ਗੁੱਸੇ ਵਿੱਚ ਨਜ਼ਰ ਆ ਰਿਹਾ ਸੀ। ਕਾਜਲ ਵੱਲ ਵੀ ਉਸਨੇ ਘੂਰੀ ਵੱਟ ਕੇ ਹੀ ਵੇਖਿਆ ਸੀ। ਉਹ ਸਿਮਰਨ ਦੇ ਕੋਲ ਆਇਆ ਤੇ ਉਸ ਦਾ ਹੱਥ ਫੜ ਕੇ ਖੜਾ ਹੋ ਗਿਆ। ਸਿਮਰਨ ਹਲੇ ਵੀ ਰੋਈ ਹੀ ਜਾ ਰਹੀ ਸੀ। ਤੁਸੀਂ ਪਲੀਜ਼ ਰੋਵੋ ਨਾ, ਆਹ ਲਓ ਰੁਮਾਲ। ਆਪਣੀ ਜੇਬ ਵਿੱਚੋਂ ਰੁਮਾਲ ਕੱਢਦਾ ਹੋਇਆ ਆਕਾਸ਼ ਸਿਮਰਨ ਨੂੰ ਬੇਹੱਦ ਮੋਹ ਭਰੀਆਂ ਅੱਖਾਂ ਨਾਲ ਵੇਖ ਰਿਹਾ ਸੀ। ਤੇ ਤੁਸੀਂ ਸਾਰੇ ਮੇਰੀ ਗੱਲ ਧਿਆਨ ਨਾਲ ਸੁਣ ਲਓ। ਜੇ ਅੱਜ ਤੋਂ ਬਾਅਦ ਤੁਹਾਡੇ ਵਿੱਚੋਂ ਕਿਸੇ ਨੇ ਕਿਸੇ ਜੂਨੀਅਰ ਨਾਲ ਬਦਸਲੂਕੀ ਕੀਤੀ ਜਾਂ ਉਸ ਨਾਲ ਰੈਗਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਥੋਂ ਬੁਰਾ ਕੋਈ ਨਹੀਂ। ਤੇ ਆ ਜੋ ਤੁਸੀਂ ਇਸ ਕੁੜੀ ਦਾ ਮਜ਼ਾਕ ਬਣਾ ਰਹੇ ਹੋ ਨਾ, ਤਾਂ ਮੈਂ ਆਕਾਸ਼ਦੀਪ ਅੱਜ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਇਹ ਕੁੜੀ ਇੱਕ ਦਿਨ ਆਪਣੀ ਕਾਬਲੀਅਤ ਸਾਰੀ ਦੁਨੀਆ ਅੱਗੇ ਪ੍ਰੂਫ ਕਰੂਗੀ। ਰੰਗਾਂ ਤੇ ਸ਼ਕਲਾਂ ਵਿੱਚ ਕੁਝ ਨਹੀਂ ਰੱਖਿਆ, ਮੁੱਲ ਕਿਰਦਾਰ ਦਾ ਪੈਂਦਾ। ਕਾਬਲੀਅਤ ਹੀ ਮਾਇਨੇ ਰੱਖਦੀ ਆ ਤੇ ਮੈਨੂੰ ਪੂਰਾ ਯਕੀਨ ਆ ਕਿ ਇਹ ਕੁੜੀ ਕਿਰਦਾਰ ਦੀ ਵੀ ਚੰਗੀ ਆ ਤੇ ਇਸ ਵਿੱਚ ਕਾਬਲੀਅਤ ਵੀ ਬਹੁਤ ਆ। ਸਿਮਰਨ ਸਿਸਕੀਆਂ ਭਰਦੀਆਂ ਹੋਈਆਂ ਹੁਣ ਹੌਲੀ-ਹੌਲੀ ਸ਼ਾਂਤ ਹੋ ਚੁੱਕੀ ਸੀ। ਉਸ ਲਈ ਇਹ ਕਿਸੇ ਸੁਪਨੇ ਤੋਂ ਘੱਟ ਨਹੀਂ ਸੀ ਕਿ ਅੱਜ ਉਸ ਦੇ ਅਜੀਜ਼ ਨੇ ਆਪ ਆ ਕੇ ਉਸ ਦਾ ਪੱਖ ਪੂਰਿਆ ਸੀ। ਉਸਦੇ ਹੱਥਾਂ ਦੀ ਛੋਹ ਉਸਨੇ ਸਦਾ ਲਈ ਆਪਣੇ ਹੱਥਾਂ ਵਿੱਚ ਸਮੇਟ ਲਈ ਸੀ। ਉਸ ਦੀ ਉਹ ਮੋਹ ਭਰੀ ਤੱਕਣੀ ਹੁਣ ਉਮਰ ਭਰ ਉਸ ਦੇ ਦਿਲ ਵਿੱਚ ਸੁਰੱਖਿਅਤ ਰਹਿਣ ਵਾਲੀ ਸੀ। ਉਹ ਆਪਣੀ ਬੇਇੱਜ਼ਤੀ ਭੁੱਲ ਚੁੱਕੀ ਸੀ। ਹੁਣ ਉਸ ਨੂੰ ਬਸ ਆਕਾਸ਼ ਤੇ ਉਸ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਤਮੰਨਾ ਸੀ। ਅਗਲੇ ਦਿਨ ਸਿਮਰਨ ਰਤਕ ਦੇਰੀ ਨਾਲ ਉੱਠੀ। ਉਸ ਨੂੰ ਯਾਦ ਹੀ ਨਹੀਂ ਸੀ ਕਿ ਰਾਤੀ ਉਸ ਨਾਲ ਕੀ ਵਾਪਰ ਕੇ ਹਟਿਆ। ਸੁੱਖ ਉਸ ਨੂੰ ਉਠਾਉਂਦੀ ਰਹੀ ਤਾਂ ਜਾ ਕੇ ਕਿਧਰੇ ਮਸੀਂ ਉਹ ਉੱਠੀ। ਸਿਮਰਨ, ਕੀ ਗੱਲ, ਰਾਤ ਵਾਲਾ ਨਸ਼ਾ ਤੇਰਾ ਹਲੇ ਤੱਕ ਨਹੀਂ ਉਤਰਿਆ? ਮਖੌਲ ਕਰਦੀ ਸੁੱਖ ਸਿਮਰਨ ਦੇ ਲਾਗੇ ਹੀ ਬੈਠ ਗਈ। ਅੱਜ ਸਿਮਰਨ ਨੂੰ ਉਠਾਉਣ ਦੇ ਚੱਕਰ ਵਿੱਚ ਉਸਦੀ ਆਪਣੀ ਵੀ ਕਲਾਸ ਮਿਸ ਹੋ ਗਈ। ਨਸ਼ਾ? ਕਿਹੜਾ ਨਸ਼ਾ ਸੁੱਖ? ਤੇ ਤੂੰ ਮੈਨੂੰ ਏਦਾਂ ਕਿਉਂ ਵੇਖ ਰਹੀ ਆ? ਮੇਰਾ ਸੁੱਖ ਸਿਰ ਵੀ ਬੜਾ ਚਕਰਾ ਰਿਹਾ। ਦੱਸ ਨਾ, ਕੱਲ ਰਾਤ ਮੈਂ ਕੁਝ ਗਲਤ ਕੀਤਾ ਕੀ? ਤੇ ਟਾਈਮ ਟਾਈਮ ਕੀ ਹੋਇਆ ਸੁੱਖ? ਇੱਕੋ ਸਾਹੇ ਸਿਮਰਨ ਨੇ ਕਈ ਸਵਾਲ ਪੁੱਛ ਲਏ। ਉਸ ਨੂੰ ਸਮਝ ਨਹੀਂ ਸੀ ਪੈ ਰਹੀ ਕਿ ਉਸ ਨਾਲ ਆਖਰ ਹੋ ਕੀ ਰਿਹਾ ਸੀ। ਫਿਰ ਘੜੀ ਵੱਲ ਨਿਗਾਹ ਪੈਂਦੇ ਹੀ ਉਹ ਕਾਹਲੀ ਨਾਲ ਬਿਸਤਰ ਤੋਂ ਉੱਠ ਖੜੀ ਹੋਈ ਤੇ ਸੁੱਖ ਨੂੰ ਛੇਤੀ ਨਾ ਚੁਕਾਉਣ ਲਈ ਝਿੜਕਣ ਵੀ ਲੱਗੀ। ਮੈਨੂੰ ਕਿਉਂ ਝਿੜਕੀ ਜਾਂਦੀ ਆ ਹੁਣ? ਸਭ ਕੀਤਾ ਕਰਾਇਆ ਤਾਂ ਤੇਰਾ ਹੀ ਆ। ਯਾਦ ਨਹੀਂ ਕੱਲ ਜੋਸ਼ ਜੋਸ਼ ਵਿੱਚ ਤੂੰ ਕਿਵੇਂ ਆਪਣੇ ਹੋਸ਼ ਵੀ ਗਵਾ ਕੇ ਬੈਠ ਗਈ?
ਇਹ ਤਾਂ ਸ਼ੁਕਰ ਆ ਉਸ ਆਕਾਸ਼ ਦਾ ਜਿਹਨੇ ਮੌਕੇ ਤੇ ਤੈਨੂੰ ਸਾਂਭ ਲਿਆ, ਵਰਨਾ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਕੀ ਹੋ ਜਾਣਾ ਸੀ ਸੁੱਖ? ਮੈਨੂੰ ਕੁਝ ਵੀ ਕੱਲ੍ਹ ਦਾ ਯਾਦ ਨਹੀਂ। ਪਲੀਜ਼ ਦੱਸ ਨਾ, ਕੱਲ੍ਹ ਰਾਤੀ ਕੀ ਹੋਇਆ? ਸਿਮਰਨ, ਕੱਲ੍ਹ ਤੇਰੀ ਡਰਿੰਕ ਵਿੱਚ ਕਿਸੇ ਨੇ ਨਸ਼ੇ ਦੀਆਂ ਗੋਲੀਆਂ ਪਾ ਦਿੱਤੀਆਂ ਸੀ। ਉਹਦੇ ਕਰਕੇ ਤੇਰਾ ਆਪਣੇ ਆਪ ਤੇ ਹੀ ਕੰਟਰੋਲ ਨਹੀਂ ਸੀ ਰਿਹਾ। ਆਕਾਸ਼ ਦੀ ਸੰਗੀਤਕ ਪੇਸ਼ਕਾਰੀ ਤੋਂ ਮਗਰੋਂ ਤੈਨੂੰ ਪਤਾ ਨਹੀਂ ਕੀ ਹੋਇਆ, ਤੂੰ ਇੱਕਦਮ ਸਟੇਜ ਤੇ ਚੜ੍ਹ ਗਈ ਤੇ ਉੱਚੀ ਉੱਚੀ ਸਾਰਿਆਂ ਨੂੰ ਸੁਣਾਉਂਦੀ ਹੋਈ ਆਖਣ ਲੱਗ ਪਈ ਕਿ ਇੱਕ ਦਿਨ ਤੂੰ ਜ਼ਰੂਰ ਸਭ ਨੂੰ ਕੁਝ ਵੱਡਾ ਕਰਕੇ ਵਿਖਾਵੇਂਗੀ। ਤੇ ਫਿਰ ਕਹਿੰਦੀ ਕਹਿੰਦੀ ਸੁੱਖ ਅਚਾਨਕ ਚੁੱਪ ਜਿਹੀ ਹੋ ਗਈ। ਸਿਮਰਨ ਨੂੰ ਸ਼ੱਕ ਹੋਇਆ ਕਿ ਇਸ ਤੋਂ ਮਗਰੋਂ ਜ਼ਰੂਰ ਉਸਤੇ ਕੁਝ ਗਲਤ ਹੋਇਆ ਹੋਣਾ, ਵਰਨਾ ਸੁੱਖ ਨੇ ਦੱਸਦੀ ਨੇ ਏਦਾਂ ਚੁੱਪ ਨਹੀਂ ਸੀ ਹੋਣਾ। ਬੋਲ ਨਾ, ਫਿਰ ਕੀ ਹੋਇਆ? ਫਿਰ ਕੁਝ ਹੋਰ ਵੀ ਕਿਹਾ ਮੈਂ? ਨਹੀਂ ਸਿਮਰਨ, ਫਿਰ ਤੂੰ ਕੁਝ ਨਹੀਂ ਕਿਹਾ, ਬਲਕਿ ਕੁਝ ਕੀਤਾ, ਤੇ ਕੀਤਾ ਵੀ ਕੁਝ ਏਦਾਂ ਦਾ ਕਿ ਮੈਂ ਸਿਮਰਨ ਹੁਣ ਕਿਵੇਂ ਦੱਸਾਂ ਤੈਨੂੰ? ਸੁੱਖ ਇੱਕ ਵਾਰ ਫਿਰ ਤੋਂ ਦੱਸਦੀ ਹੋਈ ਮਸਾਂ ਸੰਕੋਚ ਜਿਹਾ ਕਰ ਗਈ। ਤੈਨੂੰ ਮੇਰੀ ਸਹੁੰ ਸੁੱਖ, ਛੇਤੀ ਦੱਸ, ਮੇਰਾ ਤਾਂ ਜੀ ਕਾਹਲਾ ਪਈ ਜਾਂਦਾ। ਸਿਮਰਨ, ਫਿਰ ਹੋਇਆ ਏਦਾਂ ਕਿ ਤੂੰ ਸਾਰਿਆਂ ਦੇ ਸਾਹਮਣੇ ਆਕਾਸ਼ ਨੂੰ ਕਿਸ ਕਰ ਦਿੱਤੀ। ਕੀ? ਇਹ ਕੀ ਕਹਿ ਰਹੀ ਹੈ ਤੂੰ? ਹਾਂ ਸਿਮਰਨ, ਮੈਂ ਤਾਂ ਹੀ ਤਾਂ ਤੈਨੂੰ ਕੁਝ ਦੱਸਦੀ ਨਹੀਂ ਪਈ ਸੀ। ਸੱਚ ਸੁਣ ਕੇ ਸਿਮਰਨ ਦਾ ਸਿਰ ਹੁਣ ਚਕਰਾਉਣ ਨੂੰ ਕਰ ਰਿਹਾ ਸੀ। ਉਸ ਨੂੰ ਆਪਣੇ ਕੀਤੇ ਤੇ ਬੜੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਹੁਣ ਉਸ ਨੂੰ ਇਹ ਵੀ ਡਰ ਸੀ ਕਿ ਕਾਲਜ ਦੇ ਵਿਦਿਆਰਥੀ ਕਿਤੇ ਉਸ ਦੀ ਕੀਤੀ ਇਸ ਹਰਕਤ ਮਗਰੋਂ ਉਸ ਨੂੰ ਰੋਜ਼-ਰੋਜ਼ ਤੰਗ ਨਾ ਕਰਿਆ ਕਰਨ, ਤੇ ਜੇ ਗੱਲ ਕਿਤੇ ਪ੍ਰੋਫੈਸਰਾਂ ਜਾਂ ਉਸ ਦੇ ਘਰ ਵਾਲਿਆਂ ਤੱਕ ਪਹੁੰਚ ਗਈ ਤਾਂ ਫੇਰ ਤਾਂ ਗੱਲ ਹੋਰ ਵੀ ਜ਼ਿਆਦਾ ਵਿਗੜ ਜਾਣੀ ਸੀ। ਉਸ ਦੀ ਕਾਲਜ ਵਿੱਚ ਬਦਨਾਮੀ ਹੋਣੀ ਸੀ ਤੇ ਉਸ ਨੂੰ ਸ਼ਾਇਦ ਕਾਲਜ ਵੀ ਛੱਡਣਾ ਪੈ ਸਕਦਾ ਸੀ। ਕੀ ਸੋਚੀ ਜਾਂਦੀ ਆ ਸਿਮਰਨ? ਸੁੱਖ ਲਗਾਤਾਰ ਸਿਮਰਨ ਦੇ ਚਿਹਰੇ ਦੇ ਹਾਵ ਭਾਵ ਤਾੜ ਰਹੀ ਸੀ। ਉਸ ਨੂੰ ਅਨੁਮਾਨ ਹੋ ਗਿਆ ਸੀ ਕਿ ਸਿਮਰਨ ਕਾਫੀ ਘਬਰਾ ਗਈ ਸੀ, ਇਸ ਲਈ ਸਹੇਲੀ ਹੋਣ ਦੇ ਨਾਤੇ ਸੁੱਖ ਉਸ ਦੀ ਹਰ ਸੰਭਵ ਮਦਦ ਕਰਨ ਲਈ ਤਿਆਰ ਸੀ। ਉਹ ਸਿਮਰਨ ਨੂੰ ਪਰੇਸ਼ਾਨੀ ਵਿੱਚ ਨਹੀਂ ਸੀ ਵੇਖਣਾ ਚਾਹੁੰਦੀ। ਅਸਲ ਸੁੱਖ ਹੀ ਇੱਕੋ ਇੱਕ ਇਸ ਕਾਲਜ ਵਿੱਚ ਉਸ ਦੀ ਖੈਰ ਖਾਵਾ ਸੀ। ਸੁੱਖ, ਮੈਂ ਸੋਚ ਰਹੀ ਹਾਂ ਕਿ ਮੇਰੇ ਏਦਾਂ ਕਰਨ ਨਾਲ ਆਕਾਸ਼ ਪਤਾ ਨਹੀਂ ਮੇਰੇ ਬਾਰੇ ਵਿੱਚ ਕੀ ਸੋਚ ਰਿਹਾ ਹੋਣਾ, ਕਿਤੇ ਉਹ ਮੈਨੂੰ ਗਲਤ ਨਾ ਸਮਝ ਲਵੇ। ਸਿਮਰਨ ਆਪਣੇ ਮਨ ਦੀ ਚਿੰਤਾ ਜ਼ਾਹਿਰ ਕਰਨ ਲੱਗੀ। ਨਹੀਂ ਸਿਮਰਨ, ਆਕਾਸ਼ ਨੇ ਏਦਾਂ ਦਾ ਕੁਝ ਵੀ ਗਲਤ ਨਹੀਂ ਸੋਚਿਆ ਹੋਣਾ। ਉਹ ਵਾਕਈ ਵਿੱਚ ਬਹੁਤ ਹੀ ਚੰਗਾ ਮੁੰਡਾ ਆ। ਜੇ ਉਹਦੇ ਮਨ 'ਚ ਕੋਈ ਮੈਲ ਹੁੰਦੀ ਤਾਂ ਤੇਰੇ ਕਿਸ ਕਰਨ ਤੋਂ ਮਗਰੋਂ ਉਹ ਜ਼ਰੂਰ ਤੇਰੇ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰਦਾ, ਪਰ ਉਸਨੇ ਅਜਿਹਾ ਕੁਝ ਵੀ ਨਹੀਂ ਕੀਤਾ, ਸਗੋਂ ਵਾਪਸ ਇਸ ਹੋਸਟਲ ਤੱਕ ਤੈਨੂੰ ਡ੍ਰੌਪ ਵੀ ਕਰਨ ਆਇਆ।
ਅੱਛਾ, ਸੱਚੀ ਉਹ ਇੱਥੇ ਆਇਆ ਸੀ? ਸਿਮਰਨ ਆਕਾਸ਼ ਦੇ ਆਪਣੇ ਹੋਸਟਲ ਤੱਕ ਆਉਣ ਦੀ ਖਬਰ ਨਾਲ ਕਾਫੀ ਉਤਸ਼ਾਹਿਤ ਹੋ ਗਈ ਲੱਗਦਾ ਸੀ। ਹਮ, ਆਇਆ ਸੀ। ਚਲ ਹੁਣ ਆਪਾਂ ਵੀ ਆਪਣਾ ਲੈਕਚਰ ਲਾਉਣ ਲਈ ਚੱਲੀਏ। ਇੱਕ ਤਾਂ ਮਿਸ ਹੋ ਹੀ ਗਿਆ, ਹੁਣ ਕਿਤੇ ਅਗਲਾ ਵੀ ਨਾ ਹੋ ਜਾਵੇ। ਮਗਰੋਂ ਦੋਵੇਂ ਸਹੇਲੀਆਂ ਕਾਲਜ ਲਈ ਤਿਆਰ ਹੋਣ ਲੱਗੀਆਂ। 15 ਕੁ ਮਿੰਟਾਂ ਮਗਰੋਂ ਜਦੋਂ ਉਹ ਕਲਾਸ ਵਿੱਚ ਪਹੁੰਚੀਆਂ ਤਾਂ ਉੱਥੋਂ ਦਾ ਮਾਹੌਲ ਉਹਨਾਂ ਨੂੰ ਬੜਾ ਅਣਸੁਖਾਵਾਂ ਜਿਹਾ ਜਾਪਿਆ। ਰਸਤੇ ਵਿੱਚ ਵੀ ਹਰ ਕੋਈ ਉਹਨੂੰ ਅਜੀਬ ਜਿਹੇ ਤਰੀਕੇ ਨਾਲ ਵੇਖਦਾ ਸੀ। ਸਿਮਰਨ ਨੂੰ ਸ਼ੱਕ ਤਾਂ ਉਦਾਂ ਪਹਿਲਾਂ ਵੀ ਸੀ, ਪਰ ਹੁਣ ਇਸ ਸਭ ਕਾਸੇ ਨਾਲ ਉਸਦਾ ਸ਼ੱਕ ਯਕੀਨ ਵਿੱਚ ਬਦਲਦਾ ਜਾ ਰਿਹਾ ਸੀ। ਸੁੱਖ, ਮੈਨੂੰ ਜਿਹਦਾ ਡਰ ਸੀ, ਮੈਨੂੰ ਲੱਗਦਾ ਹੁਣ ਉਹੀ ਹੋਊ। ਕੱਲ੍ਹ ਵਾਲੀ ਗੱਲ ਪੱਕਾ ਸਭ ਨੂੰ ਪਤਾ ਲੱਗ ਗਈ ਹੋਣੀ। ਯਾਰ, ਹੁਣ ਮੇਰਾ ਕੀ ਬਣੂ? ਮੈਂ ਕਿੱਦਾਂ ਫੇਸ ਕਰੂੰ ਸਭ ਨੂੰ? ਸਿਮਰਨ ਦੇ ਕਲਾਸ ਵਿੱਚ ਜਾਂਦੀ ਦੇ ਵੀ ਹੱਥ ਪੈਰ ਕੰਬਣ ਲੱਗ ਪਏ ਸਨ। ਉਹ ਡਰ ਦੀ ਮਾਰੀ ਅੰਦਰ ਵੀ ਨਹੀਂ ਸੀ ਵੜ ਰਹੀ। ਕਲਾਸ ਦੇ ਬਾਹਰੋਂ ਹੀ ਉਸਨੇ ਕੁਝ ਕੁ ਵਿਦਿਆਰਥੀਆਂ ਨੂੰ ਵੀ ਆਪਣੇ ਉੱਤੇ ਹੱਸਦਿਆਂ ਵੇਖ ਲਿਆ ਸੀ। ਉਸ ਨੂੰ ਪਤਾ ਸੀ ਕਿ ਸਭ ਉਸ ਦਾ ਅੰਦਰੋਂ ਤੇ ਮਜ਼ਾਕ ਹੀ ਉਡਾਉਣਗੇ। ਹਰ ਕੋਈ ਉਸ ਨੂੰ ਆਕਾਸ਼ ਦੇ ਨਾਂ ਤੋਂ ਛੇੜੇਗਾ। ਵਿੱਚੋਂ ਕੋਈ ਉਸ ਕਿਸ ਵਾਲੀ ਗੱਲ ਨੂੰ ਮੁੜ ਤੋਂ ਸ਼ੁਰੂ ਵੀ ਕਰ ਸਕਦਾ। ਇਸ ਲਈ ਘਬਰਾਹਟ ਦੇ ਮਾਰੇ ਸਿਮਰਨ ਅੰਦਰ ਜਾਣ ਤੋਂ ਕਤਰਾਉਂਦੀ ਰਹੀ। ਸਾਇਲੈਂਸ! ਕੀ ਹੋ ਰਿਹਾ ਕਲਾਸ ਵਿੱਚ? ਤੇ ਤੁਸੀਂ ਦੋਵੇਂ ਕੀ ਕਰਦੀਆਂ ਇੱਥੇ? ਸਿਮਰਨ ਤੇ ਸੁੱਖ ਵੱਲ ਵੇਖਦੇ ਹੋਏ। ਸਿਮਰਨ ਕਲਾਸ ਵਿੱਚ ਜਾਂਦੀ, ਇਸ ਤੋਂ ਪਹਿਲਾਂ ਹੀ ਪ੍ਰੋਫੈਸਰ ਪ੍ਰਦੀਪ ਕੁਮਾਰ ਆਪਣਾ ਲੈਕਚਰ ਲੈਣ ਲਈ ਆ ਗਏ। ਉਹਨਾਂ ਨੇ ਕਲਾਸ ਦੇ ਵਿਦਿਆਰਥੀਆਂ ਨੂੰ ਆਉਂਦੇ ਹੀ ਚੁੱਪ ਕਰਵਾ ਦਿੱਤਾ ਤੇ ਉਹਨਾਂ ਦੇ ਕਹੇ ਸਿਮਰਨ ਤੇ ਸੁੱਖ ਵੀ ਕਲਾਸ ਅੰਦਰ ਆ ਗਈਆਂ। ਬੇਟਾ, ਸਾਰੇ ਜਣੇ ਸੁਣੋ, ਇਸ ਵੀਕਐਂਡ ਆਪਣੇ ਕਾਲਜ ਵਿੱਚ ਇੱਕ ਮੁਕਾਬਲਾ ਹੋਣ ਜਾ ਰਿਹਾ। ਇਹ ਮੁਕਾਬਲਾ ਆਪ ਸਭ ਫੈਸ਼ਨ ਦਾ ਕੋਰਸ ਕਰਦੇ ਵਿਦਿਆਰਥੀਆਂ ਲਈ ਹੀ ਆ। ਤੁਸੀਂ ਇਸ ਮੁਕਾਬਲੇ ਵਿੱਚ ਆਪਣੀ ਕ੍ਰੀਏਟੀਵਿਟੀ ਵਿਖਾਉਣਾ ਹੈ। ਮੈਨੂੰ ਪੱਕਾ ਯਕੀਨ ਆ ਕਿ ਇਸ ਲਾਈਨ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਜ਼ਰੂਰ ਕੁਝ ਨਾ ਕੁਝ ਸੋਚਿਆ ਹੀ ਹੋਵੇਗਾ। ਹੁਣ ਜੇ ਤੁਸੀਂ ਫੈਸ਼ਨ ਵਿੱਚ ਹੀ ਆਪਣਾ ਕਰੀਅਰ ਬਣਾਉਣ ਦੀ ਸੋਚੀ ਆ, ਤਾਂ ਤੁਹਾਨੂੰ ਹਰ ਪਲ ਇੱਕ ਨਵੇਂ ਮੁਕਾਬਲੇ ਲਈ ਤਿਆਰ ਵੀ ਰਹਿਣਾ ਪਵੇਗਾ। ਸੋ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਇਸ ਮੁਕਾਬਲੇ ਵਿੱਚ ਆਪਣਾ ਨਾਂ ਦਰਜ ਕਰਵਾਓਗੇ। ਵਿਜੇਤਾ ਰਹਿਣ ਵਾਲੇ ਵਿਦਿਆਰਥੀਆਂ ਨੂੰ ਇੰਟਰ ਕਾਲਜ ਟੀਮ ਲਈ ਸਿਲੈਕਟ ਕੀਤਾ ਜਾਵੇਗਾ। So with best wishes, let's start training. Professor Pradeep Kumar ਦੇ ਜਾਂਦਿਆਂ ਹੀ ਮੁੜ ਤੋਂ ਕਲਾਸ ਵਿੱਚ ਘੁਸਰ-ਮੁਸਰ ਜਿਹੀ ਹੋਣੀ ਸ਼ੁਰੂ ਹੋ ਗਈ। ਹੁਣ ਕਿਸੇ ਦਾ ਧਿਆਨ ਸਿਮਰਨ ਵੱਲ ਨਹੀਂ ਸੀ। ਸਭ ਹੋਣ ਵਾਲੇ ਮੁਕਾਬਲੇ ਦੀਆਂ ਤਿਆਰੀਆਂ ਵਿੱਚ ਰੁੱਝੇ ਗਏ ਲੱਗਦਾ ਸੀ।
ਯਾਰ ਸਿਮਰਨ, ਆਪਾਂ ਵੀ ਲਵਾਂਗੇ ਇਸ ਮੁਕਾਬਲੇ ਵਿੱਚ ਹਿੱਸਾ, ਕੀ ਪਤਾ ਆਪਣਾ ਨੰਬਰ ਲੱਗ ਹੀ ਜਾਵੇ। ਸੁੱਖ ਮੁਕਾਬਲੇ ਨੂੰ ਲੈ ਕੇ ਸਿਮਰਨ ਨਾਲ ਸਲਾਹ ਮਸ਼ਵਰਾ ਕਰਨ ਲੱਗੀ। ਸਿਮਰਨ ਤਾਂ ਪਹਿਲਾਂ ਹੀ ਇਸ ਮੁਕਾਬਲੇ ਵਿੱਚ ਨਾਂ ਦਰਜ ਕਰਵਾਉਣ ਲਈ ਤਿਆਰ ਹੋਈ ਬੈਠੀ ਸੀ। ਉਸ ਨੂੰ ਪਤਾ ਸੀ ਕਿ ਇਹ ਮੁਕਾਬਲਾ ਉਸ ਦੀ ਜ਼ਿੰਦਗੀ ਤੇ ਉਸ ਦੇ ਕਰੀਅਰ ਲਈ ਕਿੰਨਾ ਮਹੱਤਵਪੂਰਨ ਸਿੱਧ ਹੋਣ ਵਾਲਾ। ਸੋ ਉਸਨੇ ਬਿਨਾਂ ਇੱਕ ਪਲ ਵੀ ਗਵਾਏ ਮੁਕਾਬਲੇ ਲਈ ਆਪਣੀ ਨਾਮਜ਼ਦਗੀ ਕਰਵਾ ਦਿੱਤੀ। ਸੁੱਖ, ਰੱਬ ਨੇ ਆਪਾਂ ਨੂੰ ਬਹੁਤ ਚੰਗਾ ਮੌਕਾ ਦਿੱਤਾ ਆ ਆਪਣੇ ਆਪ ਨੂੰ ਸਾਬਿਤ ਕਰਨ ਦਾ। ਕੱਲ੍ਹ ਜੋ ਪਾਰਟੀ ਵਿੱਚ ਹੋਇਆ ਸੋ ਹੋਇਆ, ਪਰ ਜੇਕਰ ਇਸ ਮੁਕਾਬਲੇ ਦੀ ਵਿਜੇਤਾ ਟੀਮ ਵਿੱਚ ਆਪਣਾ ਨਾਂ ਆ ਗਿਆ ਨਾ, ਫੇਰ ਸੁੱਖ ਆਪਾਂ ਨੂੰ ਕੋਈ ਕੁਝ ਨਹੀਂ ਕਹੂ। ਦੇਖੀਂ ਫਿਰ ਆਪਾਂ ਸਾਰਿਆਂ ਦੇ ਮੂੰਹ ਬੰਦ ਕਰਵਾ ਦੇਣੇ। ਨਾਮ ਦਰਜ ਕਰਵਾ ਕੇ ਸਿਮਰਨ ਸੁੱਖ ਅੱਗੇ ਆਪਣੀ ਮਨੋਸਥਿਤੀ ਜ਼ਾਹਿਰ ਕਰਦਿਆਂ ਕਹਿਣ ਲੱਗੀ, ਹਾਂ ਸਿਮਰਨ, ਤੂੰ ਸਹੀ ਕਹਿੰਦੀ ਆ, ਬਸ ਤੂੰ ਭਰੋਸਾ ਰੱਖ ਆਪਣੇ ਸੱਚੇ ਵਾਹਿਗੁਰੂ ਤੇ, ਉਹ ਕਿਤੇ ਨਹੀਂ ਆਪਾਂ ਨੂੰ ਡੋਲਣ ਦਿੰਦਾ। ਇੰਨੇ ਨੂੰ ਕਾਜਲ ਤੇ ਉਸ ਦੀਆਂ ਚਮਚੀਆਂ ਦੋਨਾਂ ਦੇ ਕੋਲੋਂ ਦੀ ਲੰਘੀਆਂ। ਇਸ ਮੁਕਾਬਲੇ ਲਈ ਨਾਂ ਉਹਨਾਂ ਨੇ ਵੀ ਦਰਜ ਕਰਵਾ ਰੱਖਿਆ ਸੀ। ਹੇ, ਤੂੰ ਉਹੀ ਹੈ ਨਾ ਜਿਹੜੀ ਕੱਲ੍ਹ ਪਾਰਟੀ ਵਿੱਚ? ਹਾਂ ਹਾਂ, ਆਪਣੀਆਂ ਸਹੇਲੀਆਂ ਨਾਲ ਹੱਸਦੀ ਹੋਈ ਕਾਜਲ ਸਿਮਰਨ ਨੂੰ ਕੱਲ੍ਹ ਵਾਲੀ ਗੱਲ ਚੇਤੇ ਕਰਵਾਉਂਦੀ ਮਖੌਲ ਕਰਨ ਲੱਗੀ। ਸਿਮਰਨ ਤੇ ਸੁੱਖ ਚੁੱਪਚਾਪ ਉਹਨਾਂ ਨੂੰ ਵੇਖਦੀਆਂ ਰਹੀਆਂ, ਕਿਉਂ ਜੋ ਉਹਨਾਂ ਨੂੰ ਦੁਬਾਰਾ ਇਸ ਗੱਲ ਤੇ ਕੋਈ ਬਹਿਸਬਾਜ਼ੀ ਨਹੀਂ ਸੀ ਚਾਹੀਦੀ। ਉਹਨਾਂ ਨੂੰ ਪਤਾ ਸੀ ਕਿ ਲੜਨ ਵਿੱਚ ਇਹ ਤਿੰਨੋਂ ਹੀ ਉਹਨਾਂ ਦੋਨਾਂ ਨਾਲੋਂ ਵੱਧ ਤੇਜ਼ ਸਨ ਤੇ ਹੁਣ ਜੇ ਕੋਈ ਗੱਲ ਹੋਈ ਤਾਂ ਇਹਨਾਂ ਫਿਰ ਤੋਂ ਚੰਗਾ ਖਾਸਾ ਤਮਾਸ਼ਾ ਖੜ੍ਹਾ ਕਰ ਲੈਣਾ ਸੀ। बेब्स, हमें नहीं इन जैसों के मुंह लगना चाहिए। No class, no status, you know. ਵਿੱਚੋਂ ਹੀ ਕਾਜਲ ਦੀ ਇੱਕ ਚਮਚੀ ਬੋਲੀ। ਸੁੱਖ ਨੂੰ ਉਸ ਦੀਆਂ ਗੱਲਾਂ ਤੇ ਬਹੁਤ ਗੁੱਸਾ ਆ ਰਿਹਾ ਸੀ, ਪਰ ਸਿਮਰਨ ਦੇ ਕਹੇ ਉਹ ਹਾਲ ਦੀ ਘੜੀ ਆਪਣਾ ਸਾਰਾ ਗੁੱਸਾ ਪੀ ਗਈ। ਕੋਈ ਨਹੀਂ ਸੁੱਖ, ਹਰ ਇੱਕ ਦਾ ਸਮਾਂ ਆਉਂਦਾ, ਬੋਲ ਲੈਣ ਦੇ ਇਹਨਾਂ ਨੂੰ ਜੋ ਬੋਲਦੀ ਆ। ਜਦੋਂ ਆਪਣਾ ਵੇਲਾ ਆਇਆ ਨਾ, ਆਪਾਂ ਨੂੰ ਕਿਸੇ ਨੂੰ ਦੱਸਣ ਦੀ ਲੋੜ ਵੀ ਨਹੀਂ ਰਹਿਣੀ, ਫਿਰ ਆਪਾਂ ਨਹੀਂ ਆਪਣਾ ਕੰਮ ਬੋਲੂ। ਸਿਮਰਨ ਪੂਰੇ ਆਤਮ ਵਿਸ਼ਵਾਸ ਦੇ ਨਾਲ ਵਿਰੋਧੀਆਂ ਨੂੰ ਜਵਾਬ ਦਿੰਦੀ ਹੋਈ ਲੰਘ ਚੁੱਕੀ ਸੀ। ਕਾਜਲ ਤੇ ਉਸ ਦੀਆਂ ਚਮਚੀਆਂ ਦੋਹਾਂ ਨੂੰ ਜਾਂਦੀਆਂ ਨੂੰ ਵੇਖਦੀਆਂ ਰਹੀਆਂ ਸਨ, ਪਰ ਕਿਸੇ ਦੀ ਵੀ ਹਿੰਮਤ ਨਹੀਂ ਸੀ ਪਈ ਕਿ ਹੁਣ ਉਹਨਾਂ ਚੋਂ ਕਿਸੇ ਨੂੰ ਕੁਝ ਕਹਿ ਸਕਣ। ਹਾਫ ਟਾਈਮ ਤੇ ਸਿਮਰਨ ਤੇ ਸੁੱਖ ਕਾਲਜ ਦੀ ਕੰਟੀਨ ਵਿੱਚ ਸਨ। ਸਬੱਬ ਨਾਲ ਆਕਾਸ਼ ਵੀ ਉੱਥੇ ਹੀ ਬੈਠਾ ਸੀ। ਉਸਨੇ ਸਿਮਰਨ ਤੇ ਉਸਦੀ ਸਹੇਲੀ ਨੂੰ ਆਉਂਦਿਆਂ ਤਾਂ ਵੇਖਿਆ ਨਹੀਂ ਸੀ, ਪਰ 10 ਕੁ ਮਿੰਟਾਂ ਮਗਰੋਂ ਉਸ ਦਾ ਧਿਆਨ ਸਿਮਰਨ ਵੱਲ ਆਪ ਮੁਹਾਰੇ ਹੀ ਖਿੱਚਿਆ ਗਿਆ ਸੀ। ਉਹ ਸੁੱਖ ਨਾਲ ਕਿਸੇ ਗੱਲ ਨੂੰ ਲੈ ਕੇ ਹਾਸਾ ਠੱਠਾ ਕਰ ਰਹੀ ਜਾਪਦੀ ਸੀ। ਆਪਣੇ ਸਾਵਲੇ ਰੰਗ ਦੇ ਬਾਵਜੂਦ ਵੀ ਉਹ ਮੁਸਕਰਾਉਂਦੀ ਹੋਈ ਕਿੰਨੀ ਸੋਹਣੀ ਲੱਗ ਰਹੀ ਸੀ।
ਸਿਮਰਨ, ਉਹ ਦੇਖ ਆਕਾਸ਼। ਅਚਾਨਕ ਸੁੱਖ ਦਾ ਧਿਆਨ ਆਕਾਸ਼ ਵੱਲ ਗਿਆ ਤੇ ਉਸਨੇ ਦੇਖਿਆ ਕਿ ਉਹ ਲਗਾਤਾਰ ਸਿਮਰਨ ਨੂੰ ਹੀ ਨਿਹਾਰ ਰਿਹਾ ਸੀ। ਸੁੱਖ ਇਹ ਵੇਖ ਕੇ ਬੜੀ ਖੁਸ਼ ਹੋਈ। ਉਸਨੇ ਝੱਟ ਸਿਮਰਨ ਨੂੰ ਵੀ ਆਕਾਸ਼ ਵੱਲ ਵੇਖਣ ਲਈ ਕਿਹਾ, ਪਰ ਆਕਾਸ਼ ਵੱਲ ਵੇਖਦਿਆਂ ਹੀ ਸਿਮਰਨ ਸੰਗ ਗਈ। ਉਸ ਦੀਆਂ ਗੱਲ੍ਹਾਂ ਲਾਲ ਹੋ ਗਈਆਂ ਤੇ ਦਿਲ ਦੀ ਧੜਕਣ ਵੀ ਪਹਿਲਾਂ ਨਾਲੋਂ ਤੇਜ਼ ਚੱਲਣ ਲੱਗੀ। ਚੱਲ ਸੁੱਖ, ਆਪਾਂ ਚੱਲੀਏ। ਸਿਮਰਨ ਇੱਕਦਮ ਟੇਬਲ ਤੋਂ ਫਟਾਫਟ ਉੱਠੀ, ਜਿਵੇਂ ਉਸ ਨੂੰ ਕੋਈ ਅਜੀਬ ਜਿਹੀ ਹੀ ਕਾਹਲ ਲੱਗੀ ਹੋਵੇ। ਕੀ ਹੋਇਆ ਸਿਮਰਨ? ਨਾਲੇ ਕਿੱਥੇ ਜਾਣਾ? ਸਵੇਰੇ ਆਪਣੀ ਗੱਲ ਨਹੀਂ ਸੀ ਹੋਈ ਕਿ ਆਪਾਂ ਆਕਾਸ਼ ਨਾਲ ਬਹਿ ਕੇ ਗੱਲ ਕਰਨੀ ਆ, ਤੇ ਉਸ ਕੋਲੋਂ ਮਾਫੀ ਵੀ ਤਾਂ ਮੰਗਣੀ ਆ। ਸੁੱਖ ਨੇ ਸਿਮਰਨ ਨੂੰ ਸਵੇਰ ਦੀ ਗੱਲ ਦਾ ਚੇਤੇ ਕਰਵਾਇਆ। ਉਹ ਸੱਚਮੁੱਚ ਹੀ ਆਕਾਸ਼ ਪਾਸੋਂ ਮਾਫੀ ਵਾਲੀ ਗੱਲ ਭੁੱਲ ਗਈ ਸੀ, ਪਰ ਹੁਣ ਜਦ ਕਿ ਆਕਾਸ਼ ਉਸ ਦੇ ਸਾਹਮਣੇ ਸੀ ਤਾਂ ਉਸ ਦਾ ਹੀਆ ਨਹੀਂ ਸੀ ਪੈ ਰਿਹਾ ਕਿ ਉਹ ਉਸ ਕੋਲ ਜਾ ਵੀ ਪਾਵੇ। ਸਿਮਰਨ ਇੱਕਦਮ ਆਕਾਸ਼ ਨੇ ਸਿਮਰਨ ਦਾ ਨਾਂ ਲੈ ਕੇ ਉਸ ਨੂੰ ਆਪਣੇ ਕੋਲ ਬੁਲਾਇਆ। ਸਿਮਰਨ ਆਪਣਾ ਨਾਂ ਆਕਾਸ਼ ਦੇ ਮੂੰਹੋਂ ਸੁਣ ਕੇ ਤਾਂ ਜਿਵੇਂ ਹੱਕੀ ਬੱਕੀ ਹੀ ਰਹਿ ਗਈ। ਇਹਨੂੰ ਮੇਰਾ ਨਾਂ ਕਿਵੇਂ ਪਤਾ? ਸਿਮਰਨ ਮਨ ਹੀ ਮਨ ਸੋਚਦੀ ਰਹੀ। ਐਕਸਕਿਊਜ਼ ਮੀ, ਹੈਲੋ। ਹੱਥ ਨੂੰ ਹਵਾ ਵਿੱਚ ਲਹਿਰਾਉਂਦਿਆਂ ਆਕਾਸ਼ ਫਿਰ ਤੋਂ ਦੋਹਾਂ ਕੁੜੀਆਂ ਦਾ ਧਿਆਨ ਆਪਣੇ ਵੱਲ ਦਿਵਾਉਣ ਲੱਗਾ। ਸਿਮਰਨ, ਉਹ ਬੁਲਾ ਰਿਹਾ ਆਪਾਂ ਨੂੰ, ਚੱਲ ਆ ਚੱਲੀਏ। ਸਿਮਰਨ ਨੂੰ ਧੱਕੇ ਜਿਹੇ ਨਾਲ ਤੋਰਦੀ ਹੋਈ ਸੁੱਖ ਉਸ ਨੂੰ ਲੈ ਕੇ ਆਕਾਸ਼ ਵਾਲੇ ਟੇਬਲ ਤੇ ਬੈਠ ਗਈ। ਸਿਮਰਨ ਹਲੇ ਵੀ ਨਰਵਸ ਹੀ ਲੱਗ ਰਹੀ ਸੀ। ਉਸ ਨੂੰ ਇਹੋ ਸੋਚ-ਸੋਚ ਤਰੇਲੀਆਂ ਆ ਰਹੀਆਂ ਸਨ ਕਿ ਪਤਾ ਨਹੀਂ ਆਕਾਸ਼ ਹੁਣ ਉਸ ਤੋਂ ਕੀ ਸਵਾਲ ਪੁੱਛ ਲਊ। ਇੱਕ ਡਰ ਉਸ ਨੂੰ ਕੱਲ੍ਹ ਵਾਲੀ ਗੱਲ ਦਾ ਵੀ ਸੀ। ਉਹ ਸੋਚ ਰਹੀ ਸੀ ਕਿ ਮੁੰਡੇ ਤਾਂ ਆਖਿਰ ਮੁੰਡੇ ਹੀ ਹੁੰਦੇ ਨੇ, ਕੀ ਪਤਾ ਇਹ ਵੀ ਹੋਰਾਂ ਵਰਗਾ ਹੀ ਹੋਵੇ। ਕੱਲ੍ਹ ਤਾਂ ਸਾਰਿਆਂ ਸਾਹਮਣੇ ਚੰਗਾ ਬਣਨ ਲਈ ਇਹਨੇ ਉਹਨਾਂ ਨੂੰ ਕੁਝ ਨਹੀਂ ਕਿਹਾ, ਪਰ ਹੁਣ ਹੋ ਸਕਦਾ ਕਿ ਇਹ ਨਵੀਆਂ ਤੇ ਭੋਲੀਆਂ ਸਮਝ ਕੇ ਸਾਨੂੰ ਠੱਗਣ ਦੀ ਕਰੇ, ਸਾਨੂੰ ਬਲੈਕਮੇਲ ਕਰੇ ਜਾਂ ਕੁਝ ਹੋਰ ਇਹੋ ਜਿਹਾ ਹੀ। ਸਿਮਰਨ, ਤੁਸੀਂ ਕੱਲ੍ਹ ਵਾਲੀ ਗੱਲ ਬਾਰੇ ਸੋਚ ਰਹੇ ਹੋ ਨਾ? ਤੇ ਸ਼ਾਇਦ ਇਹ ਵੀ ਕਿ ਮੈਂ ਕਿਤੇ ਹੁਣ ਤੁਹਾਨੂੰ ਬਲੈਕਮੇਲ ਨਾ ਕਰਨ ਲੱਗ ਜਾਵਾਂ, ਤੁਹਾਡੀ ਹੋਈ ਗੁਸਤਾਖੀ ਦੇ ਬਦਲੇ ਤੁਹਾਡੇ ਤੋਂ ਕੋਈ ਗਲਤ ਕੰਮ ਕਰਵਾਵਾਂ ਜਾਂ ਤੁਹਾਨੂੰ ਤੰਗ ਪਰੇਸ਼ਾਨ ਕਰਾਂ। ਇਹ ਵਾਕਿਆ ਹੀ ਸਿਮਰਨ ਲਈ ਹੈਰਾਨੀਜਨਕ ਸੀ ਕਿ ਉਹ ਜੋ ਜੋ ਵੀ ਸੋਚ ਰਹੀ ਸੀ ਉਸ ਦਾ ਅੰਦਾਜ਼ਾ ਆਕਾਸ਼ ਨੂੰ ਪਹਿਲਾਂ ਹੀ ਹੋ ਜਾਇਆ ਕਰਦਾ ਸੀ। ਸਿਮਰਨ, ਤੁਸੀਂ ਮੇਰੇ ਜੂਨੀਅਰ ਹੋ, ਮੈਂ ਮੰਨਦਾ, ਪਰ ਤੁਸੀਂ ਇਸ ਗੱਲੋਂ ਬੇਫਿਕਰ ਰਹੋ ਕਿ ਮੈਂ ਸੀਨੀਅਰ ਹੋ ਕੇ ਤੁਹਾਡੇ ਨਾਲ ਕੋਈ ਬਦਸਲੂਕੀ ਕਰੂੰ ਜਾਂ ਤੁਹਾਡੀ ਕਦੇ ਰੈਗਿੰਗ ਕਰਨ ਦੀ ਸੋਚੂੰ। ਮੈਨੂੰ ਪਤਾ ਕਿ ਕੱਲ੍ਹ ਜੋ ਵੀ ਹੋਇਆ ਉਹਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ। ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਤੁਹਾਡੀ ਡਰਿੰਕ ਵਿੱਚ ਕਿਸੇ ਨੇ ਨਸ਼ਾ ਮਿਲਾ ਰੱਖਿਆ ਸੀ। ਇਹ ਤਾਂ ਮੇਰੀ ਹੀ ਕਲਾਸ ਦੇ ਕੁਝ ਵਿਦਿਆਰਥੀ ਖੈਰ, ਮੈਂ ਬਸ ਸਿਮਰਨ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਮਨ ਤੇ ਕੋਈ ਬੋਝ ਨਾ ਰੱਖਿਓ। ਜੋ ਹੋਇਆ ਸੋ ਹੋਇਆ, ਤੁਸੀਂ ਕੱਲ੍ਹ ਨੂੰ ਛੱਡੋ ਤੇ ਆਪਣੇ ਅੱਜ ਤੇ ਫੋਕਸ ਕਰੋ। ਮੈਂ ਵਾਅਦਾ ਕਰਦਾ ਕਿ ਅੱਗਿਓਂ ਤੁਹਾਡੇ ਨਾਲ ਅਜਿਹੀ ਕਦੇ ਬਦਸਲੂਕੀ ਨਹੀਂ ਹੋਣੀ। ਇਹ ਮੇਰੀ ਜ਼ਿੰਮੇਵਾਰੀ ਮੈਂ ਲੈਣਾ। ਆਪਣੀਆਂ ਗੱਲਾਂ ਨਾਲ ਆਕਾਸ਼ ਨੇ ਤਾਂ ਸੱਚਮੁੱਚ ਸਿਮਰਨ ਨੂੰ ਲਾਜਵਾਬ ਹੀ ਕਰ ਦਿੱਤਾ ਸੀ। ਉਹ ਆਪਣੀ ਪਸੰਦ ਨੂੰ ਲੈ ਕੇ ਜਿੰਨੀ ਅੰਦਰੋਂ ਅੰਦਰੀ ਖੁਸ਼ ਹੋ ਰਹੀ ਸੀ, ਓਨਾ ਉਸ ਨੂੰ ਆਪਣੀ ਕਿਸਮਤ ਤੇ ਰਸ਼ਕ ਵੀ ਹੋ ਰਿਹਾ ਸੀ। ਉਸ ਦਾ ਜੀ ਕਰਦਾ ਸੀ ਕਿ ਉਹ ਹੁਣੇ ਉੱਠ ਕੇ ਆਕਾਸ਼ ਨੂੰ ਆਪਣੇ ਗਲ ਨਾਲ ਲਗਾ ਲਵੇ ਤੇ ਉਸ ਨੂੰ ਕਹੇ ਕਿ ਉਹ ਸੱਚਮੁੱਚ ਉਸ ਨੂੰ ਬਹੁਤ ਪਸੰਦ ਕਰਦੀ ਆ। ਕਿੱਥੇ ਖੋ ਗਏ ਤੁਸੀਂ ਸਿਮਰਨ? ਆਕਾਸ਼ ਨੇ ਵੇਖਿਆ ਕਿ ਸਿਮਰਨ ਆਪਣੇ ਹੀ ਖਿਆਲਾਂ ਵਿੱਚ ਕਿਧਰੇ ਗੁੰਮ ਹੋ ਚੁੱਕੀ ਸੀ। ਉਸਨੇ ਸਿਮਰਨ ਨੂੰ ਇੱਕਦਮ ਹਲੂਣਿਆ ਤਾਂ ਉਸਦੀ ਸ਼ੋਅ ਨੇ ਇੱਕਦਮ ਸਿਮਰਨ ਦੇ ਸਾਰੇ ਵਜੂਦ ਵਿੱਚ ਕੰਬਣੀ ਜਿਹੀ ਛੇੜ ਦਿੱਤੀ। ਜੀ, ਤੁਸੀਂ ਕੁਝ ਕਿਹਾ? ਸਿਮਰਨ ਲਗਭਗ ਹਲੇ ਵੀ ਗੁੰਮ ਜਿਹੀ ਹਾਲਤ ਵਿੱਚ ਹੀ ਸੀ। ਇੰਨੇ ਨੂੰ ਆਕਾਸ਼ ਨੇ ਆਪਣੀਆਂ ਗੱਲਾਂ ਦਾ ਰੁਖ ਹੋਰ ਪਾਸੇ ਮੋੜ ਲਿਆ। ਉਸ ਨੂੰ ਉਮੀਦ ਸੀ ਕਿ ਆਉਣ ਵਾਲੇ ਦਿਨਾਂ ਵਿੱਚ ਹੋਣ ਵਾਲੇ ਮੁਕਾਬਲੇ ਵਿੱਚ ਸਿਮਰਨ ਨੇ ਵੀ ਆਪਣੀ ਨਾਮਜ਼ਦਗੀ ਜ਼ਰੂਰ ਕਰਵਾਈ ਹੋਣੀ ਹੋਵੇਗੀ ਤੇ ਇਸ ਮੁਕਾਬਲੇ ਨੂੰ ਲੈ ਕੇ ਉਹ ਕਾਫੀ ਉਤਸ਼ਾਹਤ ਵੀ ਹੋਵੇਗੀ। ਪਰ ਸਿਮਰਨ ਨੇ ਆਪਣੇ ਭਾਗ ਲੈਣ ਦੀ ਗੱਲ ਕੋਈ ਬਹੁਤੀ ਖੁਸ਼ੀ ਨਾਲ ਨਹੀਂ ਸੁਣਾਈ। ਉਸਨੇ ਕਿਹਾ ਕਿ ਉਸ ਨੂੰ ਤਾਂ ਸਗੋਂ ਡਰ ਹੈ ਕਿ ਕਿਤੇ ਮੁਕਾਬਲੇ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਹੀ ਉਸ ਨੂੰ ਇਸ ਮੁਕਾਬਲੇ ਵਿੱਚੋਂ ਆਪਣਾ ਨਾਂ ਵਾਪਸ ਨਾ ਲੈਣਾ ਪੈ ਜਾਵੇ, ਕਿਉਂਕਿ ਕੈਂਟੀਨ ਵਿੱਚ ਆਉਣ ਤੋਂ ਪਹਿਲਾਂ ਕਾਜਲ ਨੇ ਉਸ ਨੂੰ ਖੁੱਲ੍ਹੇਆਮ ਧਮਕੀ ਦਿੱਤੀ ਸੀ ਕਿ ਉਹ ਉਸ ਨੂੰ ਇਸ ਮੁਕਾਬਲੇ ਵਿੱਚ ਹਿੱਸਾ ਨਹੀਂ ਲੈਣ ਦੇਵੇਗੀ। ਤੁਸੀਂ ਫਿਕਰ ਨਾ ਕਰੋ ਸਿਮਰਨ, ਕਾਜਲ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਉਹ ਗੱਲਾਂ ਵੱਡੀਆਂ ਵੱਡੀਆਂ ਕਰਦੀ ਆ, ਪਰ ਹੁੰਦਾ ਉਸ ਤੋਂ ਕੁਝ ਵੀ ਨਹੀਂ। ਬਸ ਉਹ ਥੋੜੀ ਐਰੋਗੇਟ ਆ, ਇਸ ਲਈ ਹਰ ਕਿਸੇ ਨਾਲ ਆਡਾ ਲਾਈ ਰੱਖਦੀ ਆ। ਓਦਾਂ ਦਿਲ ਦੀ ਤਾਂ ਉਹ ਵੀ ਮਾੜੀ ਨਹੀਂ। ਆਕਾਸ਼ ਦੇ ਮੂੰਹੋਂ ਕਾਜਲ ਦੀ ਤਾਰੀਫ ਸਿਮਰਨ ਨੂੰ ਚੰਗੀ ਨਹੀਂ ਸੀ ਲੱਗੀ, ਕਿਉਂਕਿ ਉਹਨੂੰ ਪਤਾ ਸੀ ਕਿ ਕਾਜਲ ਓਨੀ ਚੰਗੀ ਹੈ ਹੀ ਨਹੀਂ ਜਿੰਨਾ ਆਕਾਸ਼ ਉਸ ਨੂੰ ਸਮਝਦਾ ਸੀ। ਕਾਜਲ ਤਾਂ ਵੈਸੇ ਵੀ ਸਿਮਰਨ ਨੂੰ ਪਸੰਦ ਨਹੀਂ ਸੀ ਕਰਦੀ ਤੇ ਹੁਣ ਉਸਦੇ ਮੁਕਾਬਲੇ ਵਿੱਚ ਭਾਗ ਲੈਣ ਦੀ ਗੱਲ ਨਾਲ ਕਾਜਲ ਤਾਂ ਜਿਵੇਂ ਅੰਦਰੋਂ ਅੰਦਰੀ ਸੜਬੁਝ ਹੀ ਹੋ ਗਈ ਸੀ। ਉਹ ਸਿਮਰਨ ਨੂੰ ਕਿਸੇ ਵੀ ਸੂਰਤ ਵਿੱਚ ਇਸ ਮੁਕਾਬਲੇ ਦਾ ਵਿਜੇਤਾ ਬਣਿਆ ਦੇਖਣਾ ਨਹੀਂ ਸੀ ਚਾਹੁੰਦੀ। ਇਸੇ ਲਈ ਉਹ ਚਾਹੁੰਦੀ ਸੀ ਕਿ ਚਾਹੇ ਡਰਾ ਧਮਕਾ ਕੇ ਹੀ ਸਹੀ, ਉਹ ਸਿਮਰਨ ਤੋਂ ਉਸਦੀ ਨਾਮਜ਼ਦਗੀ ਵਾਪਸ ਕਰਵਾ ਲਵੇ। ਪਰ ਆਕਾਸ਼, ਅਸੀਂ ਕਦੇ ਅਜਿਹੇ ਕਿਸੇ ਮੁਕਾਬਲੇ ਵਿੱਚ ਹਿੱਸਾ ਵੀ ਨਹੀਂ ਲਿਆ, ਇਸ ਲਈ ਸਾਨੂੰ ਬਹੁਤਾ ਕੁਝ ਨਹੀਂ ਪਤਾ ਵੀ ਕਿਵੇਂ ਕੀ ਕੀ ਕਰਨਾ। ਉੱਤੋਂ ਇਹ ਮੁਕਾਬਲਾ ਵੀ ਤਾਂ ਸਖਤ ਹੋਊ, ਇਹਦੇ ਵਿੱਚ ਸੀਨੀਅਰ ਜੂਨੀਅਰ ਸਾਰੇ ਹੀ ਤਾਂ ਸ਼ਾਮਲ ਨੇ। ਸੁੱਖ ਵਿੱਚੋਂ ਹੀ ਮਾਹੌਲ ਦੀ ਚੁੱਪੀ ਤੋੜਦੀ ਹੋਈ ਬੋਲੀ। ਉਸ ਦੀ ਇਸ ਗੱਲ ਨਾਲ ਤਾਂ ਸਿਮਰਨ ਤੇ ਆਕਾਸ਼ ਵੀ ਸਹਿਮਤ ਸਨ। ਉਹ ਸਮਝਦੇ ਸਨ ਕਿ ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਣੇ ਰਹੋ ਚੈਨਲ ਦੇ ਨਾਲ ਤੇ ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।